ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਜੀ ਕੁਸ਼ਨ ਕਵਰ। ਇਹ ਆਪਣੇ ਕੋਲ ਕੱਪੜੇ ਬਚੇ ਹੋਏ ਜੀ, ਪੀਸ ਬਚੇ ਹੋਏ ਆ, ਤੇ ਇਹ ਆਪਣੇ ਕੋਲੇ ਲੈਸ ਹੈ ਜੀ, ਤੇ ਇਹ ਵਾਲੀ ਲੈਸ ਹੈ ਜੀ। ਆਪਾਂ ਕੁਸ਼ਨ ਤਿਆਰ ਕਰਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਇਹਦੀ ਕਟਿੰਗ ਕਰਦੇ ਹਾਂ ਜੀ, ਤੇ ਜੋੜ ਜੂੜ ਪਾ ਕੇ ਆਪਾਂ ਕੁਸ਼ਨ ਕਵਰ ਆਪਾਂ ਤਿਆਰ ਕਰਾਂਗੇ ਜੀ। ਤੇ ਇਸ ਤਰੀਕੇ ਦੇ ਨਾਲ ਇਹ ਆਪਣੇ ਕੋਲ ਪੀਸ ਘਰੇ ਬਚੇ ਹੋਏ ਆ ਜੀ। ਤੇ ਜਿਹੜੇ ਬਿਗਨਰ ਨੇ ਜੀ, ਬਿਲਕੁਲ ਜਿਨ੍ਹਾਂ ਨੂੰ ਨਹੀਂ ਆਂਦਾ ਬਿਲਕੁਲ ਵੀ, ਤੁਸੀਂ ਇਹ ਦੇਖ ਸਕਦੇ ਹੋ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਲੋ ਜੀ, ਇੱਕ ਥੋੜਾ ਜਿਹਾ ਪੀਸ ਇਹ ਬਚਿਆ ਹੋਇਆ, ਇਹਦੇ ਪਰ ਆਪਾਂ ਇਹ ਵਾਲੀ ਲੈਸ ਲਗਾਵਾਂਗੇ ਤੇ ਇਹ ਵਾਲਾ ਆਪਾਂ ਨੀਚੇ ਥੋੜਾ ਜਿਹਾ ਕਵਰ ਬਣਾਵਾਂਗੇ ਇਹਦਾ। ਤੇ ਲਓ ਜੀ, ਵੀਡੀਓ ਨੂੰ ਕਰਦੇ ਹਾਂ ਜੀ ਸ਼ੁਰੂ। ਇਹ ਆਪਣੇ ਕੋਲੇ ਸਾੜੀ ਦਾ ਪੀਸ ਬਚਿਆ ਹੋਇਆ ਸੀਗਾ ਜੀ। ਇਹ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਕਟਿੰਗ ਕੀਤਾ ਹੋਇਆ ਜੀ। ਆਪਾਂ ਨੇ ਲਹਿੰਗਾ ਤਿਆਰ ਕੀਤਾ ਸੀ, ਉਹਦੀ ਵੀਡੀਓ ਆਪਾਂ ਨੇ ਨੈਟ ਤੇ ਪਹਿਲਾਂ ਪਾਈ ਹੋਈ ਆਪਣੇ ਚੈਨਲ ਤੇ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਇਸ ਤਰੀਕੇ ਦਾ ਕੱਪੜਾ ਹੈ ਜੀ ਇਹ, ਸਭ ਤੋਂ ਪਹਿਲਾਂ ਆਪਾਂ ਇਹਨੂੰ ਜੋੜਦੇ ਹਾਂ ਜੀ, ਤੇ ਆਪਸ ਦੇ ਵਿੱਚ ਜੋੜ ਕੇ ਫਿਰ ਆਪਾਂ ਇਹਦੇ ਕੱਟ ਕਰਦੇ ਹਾਂ ਜੀ। ਤੇ ਕਿਸ ਤਰੀਕੇ ਦਾ ਡਿਜ਼ਾਈਨ ਕਰਦੇ ਹਾਂ ਤੇ ਆਪਾਂ ਦੇਖਦੇ ਹਾਂ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਨੂੰ ਜੋੜ ਲਈਏ ਜੀ। ਤੇ ਲਓ ਜੀ, ਕੁਝ ਇਸ ਤਰੀਕੇ ਦੇ ਨਾਲ ਆਪਾਂ ਬਣਾਇਆ ਹੈ ਜੀ। ਤੇ ਹੁਣ ਆਪਾਂ ਇਹਨੂੰ ਸਟਿਚਿੰਗ ਕਰਦੇ ਹਾਂ। ਆਪਣਾ ਬਲੂ ਵਾਲਾ ਕੱਪੜਾ ਜਿਹੜਾ ਜਿਹੜੀ ਉਹ ਹੈ ਅੰਦਰ ਬਾਹਰ ਕੱਪੜਾ ਜੀ ਬਲੂ ਵਾਲਾ, ਇਹ ਆਪਾਂ ਨੇ ਅੰਦਰ ਯੂਜ਼ ਕਰ ਦੇਣਾ ਹੈ ਜੀ, ਤੇ ਤਾਂ ਕਿ ਇਹ ਲਾਈਨ ਜੀ ਬਾਹਰਲੇ ਪਾਸੇ ਨਾ ਆਵੇ, ਸਾਰਾ ਪ੍ਰੋਪਰ ਕਰ ਦੇਣਾ ਜੀ। ਮੈਂ ਜ਼ਿਆਦਾ ਕੱਪੜਾ ਕੱਟਿਆ ਨਹੀਂ ਜੀ ਹੈਗਾ। ਇਹ ਅੰਦਰੋਂ ਫਿਰ ਸਿਲਾਈ ਲਾ ਕੇ ਤੇ ਮਜ਼ਬੂਤ ਬਣ ਜਾਂਦਾ ਹੈ ਜੀ। ਤੇ ਲਓ ਜੀ, ਕੁਛ ਇਸ ਤਰੀਕੇ ਦੇ ਨਾਲ ਬਣ ਜਾਏਗਾ ਜੀ ਇਹ। ਤੇ ਅੱਦਾਂ ਸਿਲਾਈਆਂ ਲੱਗ ਗਈਆਂ ਨੇ ਜੀ। ਤੇ ਸਾੜੀ ਦੇ ਪੀਸ ਕਾਫੀ ਟਾਈਮ ਤੋਂ ਪਏ ਸੀਗੇ, ਇਸ ਕਰਕੇ ਮੈਂ ਕਿਹਾ ਚਲੋ ਇਹਨਾਂ ਨੂੰ ਯੂਜ਼ ਕਰ ਲਈਏ ਜੀ, ਕਿਤੇ ਨਾ ਕਿਤੇ ਆਪਾਂ ਯੂਜ਼ ਕਰ ਸਕਦੇ ਹਾਂ ਜੀ। ਘਰਾਂ ਦੇ ਵਿੱਚ ਵੈਸੇ ਵੀ ਬਹੁਤ ਸਾਰੇ ਆਪਣੇ ਕੋਲ ਪੀਸ ਪਏ ਹੁੰਦੇ ਆ ਜੀ, ਕਈ ਆਪਣੇ ਕੋਲ ਸੂਟ ਹੋ ਜਾਂਦੇ ਆ ਜੀ ਪੁਰਾਣੇ, ਉਹਨਾਂ ਦੇ ਕੱਪੜਾ ਵਧੀਆ ਹੀ ਹੁੰਦਾ ਜੀ। ਆਪਾਂ ਨੂੰ ਕਿਸੇ ਨੂੰ ਦੇਣ ਨੂੰ ਵੀ ਦਿਲ ਨਹੀਂ ਜੀ ਕਰਦਾ, ਕਿਉਂਕਿ ਅੱਜ ਕੱਲ੍ਹ ਕੱਪੜੇ ਵੀ ਦੇਣੇ ਅਗਲਿਆਂ ਨੂੰ ਇੱਦਾਂ ਲੱਗਦਾ ਵੀ ਸਾਨੂੰ ਥੋੜ੍ਹਾ ਜਿਹਾ ਨੀਵਾਂ ਸਮਝਦੇ ਜੇ ਉਹ, ਹੈ ਨਾ। ਇਹਦੇ ਨਾਲੋਂ ਦੀ ਬੈਸਟ ਹੈ ਜੀ, ਆਪਾਂ ਆਪਣੇ ਉਹਦੇ ਵਿੱਚ ਹੀ ਯੂਜ਼ ਕਰ ਲਈਏ, ਕੋਈ ਚੀਜ਼ ਬਣਾ ਲਈਏ। ਤੇ ਲਓ ਜੀ, ਇਹ ਵਾਲਾ ਵੀ ਪੀਸ ਹੈ ਤੇ ਇਹ ਵੀ ਹੁਣ ਆਪਾਂ ਰੈਡੀ ਕਰ ਲਈਏ। ਇਹ ਕੰਨੀਆਂ ਹੈ ਜੀ, ਜਿਹੜਾ ਸੈਂਟਰ ਵਾਲਾ ਭਾਗ ਹੈ ਜੀ, ਇਹ ਆਪਣਾ ਆਪਣਾ ਨੀਚੇ ਆ ਜਾਂਦੇ ਜੀ ਕੁਸ਼ਨ ਤੇ, ਉਹ ਵਾਲੀ ਸਾਈਡ ਹੈ। ਤੇ ਮੈਂ ਲੈਸ ਲਗਾ ਕੇ ਦੇਖ ਰਹੀ ਸੀਗੀ ਕਿਹੜੀ ਲੈਸ ਜ਼ਿਆਦਾ ਮੈਚ ਕਰ ਰਹੀ ਹੈ ਤੇ ਕਿਹੜੀ ਜ਼ਿਆਦਾ ਵਧੀਆ ਹੈ ਜੀ। ਇਹ ਲੈਸਾਂ ਨੂੰ ਹੁਣ ਅੱਜ ਕੱਲ੍ਹ ਟਰੈਂਡ ਨਹੀਂ ਜੀ ਰਿਹਾ ਹੈਗਾ, ਇਸ ਕਰਕੇ ਤੇ ਮੈਂ ਕਿਹਾ ਵੀ ਚਲੋ ਆਪਾਂ ਇੱਦਾਂ ਹੀ ਯੂਜ਼ ਕਰ ਦਿੰਦੇ ਹਾਂ। ਘਰ ਦੇ ਵਿੱਚ ਬਹੁਤ ਸਾਰੀ ਲੈਸ ਪਈ ਸੀਗੀ ਮੇਰੇ ਕੋਲੇ, ਤੇ ਸੂਟਾਂ 'ਚ ਬਚੇ ਹੋਏ ਪੀਸ ਸੀਗੇ ਤੇ ਕੁਛ ਹੋਰ ਲੈਸਾਂ ਹੈ ਜੀ, ਉਹ ਵੀ ਪਈਆਂ ਸੀਗੀਆਂ, ਤੇ ਮੈਂ ਉਹਨਾਂ ਦੀ ਵੀਡੀਓ ਵਗੈਰਾ ਨਹੀਂ ਸ਼ੂਟ ਕੀਤੀ। ਤੇ ਬਸ ਜਲਦੀ ਜਲਦੀ ਚ ਵਲੋਗ ਬਣਾਉਣਾ ਸੀਗਾ, ਤੇ ਇੱਦਾਂ ਸੀਗਾ ਵੀ ਚਲੋ ਸਿੰਪਲ ਹੈ, ਵੀ ਕੋਈ ਜ਼ਿਆਦਾ ਆਪਾਂ ਨੇ ਕੋਈ ਡਿਫੀਕਲਟ ਤਾਂ ਕੀਤਾ ਨਹੀਂ, ਵੀ ਜਿਹੜੀਆਂ ਚੀਜ਼ਾਂ ਆਪਾਂ ਦਿਖਾਈਏ ਤਾਂ ਬਿਲਕੁਲ ਸਿੰਪਲ ਹੈ ਜੀ, ਇਹ ਤਾਂ ਵੈਸੇ ਵੀ ਨੋਰਮਲ ਵੀ ਕੋਈ ਬਣਾ ਲੇਗਾ ਜੀ। ਤੇ ਲਓ ਜੀ, ਇੱਕ ਇਹ ਵਾਲਾ ਬਣਿਆ ਸੀਗਾ, ਇਹ ਬਿਲਕੁਲ ਛੋਟਾ ਜਿਹਾ ਕੁਸ਼ਨ ਸੀਗਾ। ਇਹ ਆਪਾਂ ਨੇ ਗੱਡੀ ਲਈ ਤਿਆਰ ਕੀਤਾ ਹੈ ਜੀ, ਗੱਡੀ ਦੇ ਵਿੱਚ ਰੱਖਣਾ ਹੈ ਜੀ ਇਹ। ਤੇ ਇਹਦੇ ਵਿੱਚ ਵੀ ਮੈਂ ਚੈੱਕ ਕਰਦੀ ਸੀਗੀ ਬਣਾ ਕੇ, ਮੈਂ ਇਹਦੀ ਵੀਡੀਓ ਸ਼ੂਟ ਨਹੀਂ ਕੀਤੀ, ਹੁਣ ਗੱਡੀ 'ਚ ਪਿਆ ਜੀ ਉਹ, ਆਪਾਂ ਨੇ ਯੂਜ਼ ਵੀ ਕਰਤਾ। ਤੇ ਲਓ ਜੀ, ਇਹਨਾਂ ਦੀ ਲੁੱਕ ਕੁਛ ਇਸ ਤਰੀਕੇ ਦੇ ਨਾਲ ਆਈ ਹੈ ਜੀ। ਤੇ ਦੇਖੋ ਕਿੰਨਾ ਖੂਬਸੂਰਤ ਲੱਗਦਾ ਹੈ ਜੀ। ਤੁਸੀਂ ਕੰਬੀਨੇਸ਼ਨ ਵਗੈਰਾ ਬਣਾ ਲਿਓ ਜੀ। ਤੇ ਮੈਂ ਤਾਂ ਇੱਦਾਂ ਦਾ ਕੰਬੀਨੇਸ਼ਨ ਬਣਾਇਆ ਜੀ, ਤਿੰਨ ਚਾਰ ਦਾ ਜੀ, ਇੱਦਾਂ ਇਸ ਤਰੀਕੇ ਦਾ ਬਣਿਆ। ਤੇ ਸਾਰਿਆਂ ਨੂੰ ਲੈਸ ਵਗੈਰਾ ਲਾਈ ਹੈ, ਤੇ ਜਿਹੜੀ ਆਪਣੀ ਸੂਟਾਂ ਵਾਲੀ ਲੈਸ ਆ ਉਹੀ ਲਾਈ ਹੈ ਜੀ। ਤੇ ਨਵਾਂ ਜਿਹਾ ਲੱਗਿਆ ਜੀ ਕੁਛ, ਮੈਨੂੰ ਠੀਕ ਲੱਗਿਆ, ਵਧੀਆ ਲੱਗਦੇ ਜੀ ਇਹ। ਤੇ ਇਹ ਕੁੜੀ ਉਹ ਤਾਂ ਇਹ ਕੋਈ ਇਹ ਤਾਂ ਉਹ ਨਹੀਂ ਜੀ ਹੈਗਾ ਵੀ ਜਿਵੇਂ ਆਪਾਂ ਨੇ ਚਲੋ ਹੈ ਨਾ, ਆਪਾਂ ਨੇ ਕੁਛ ਹੋਰ ਹੀ ਰੱਖਣਾ ਹੈ, ਨਵਾਂ ਹੀ ਰੱਖਣਾ ਕੁਛ। ਤੇ ਇੱਦਾਂ ਵੀ ਆਪਣੇ ਘਰਾਂ ਦੇ ਵਿੱਚ ਵੈਸੇ ਵੀ ਚੀਜ਼ਾਂ ਪਈਆਂ ਹੀ ਰਹਿੰਦੀਆਂ ਜੀ, ਉਹਨਾਂ ਚੀਜ਼ਾਂ ਨੂੰ ਯੂਜ਼ ਕਰੋ, ਵਰਤ ਕੇ ਪਾਸੇ ਕਰੋ ਜੀ, ਤੇ ਚੇਂਜ ਵਗੈਰਾ ਕਰਦੇ ਰਹੋ ਜੀ ਇਹਨਾਂ ਨੂੰ। ਤੇ ਲਓ ਜੀ, ਬਹੁਤ ਸੋਹਣਾ ਲੱਗਿਆ ਜੀ ਮੈਨੂੰ। ਤੇ ਹੁਣ ਮੈਂ ਤੁਹਾਨੂੰ ਕਲੋਜ਼ ਦਿਖਾਉਂਦੀ ਹਾਂ ਜੀ। ਆਹ ਵਾਲੀ ਲੈਸ ਸੀਗੀ ਇੱਕ, ਇਹ ਸੂਟਾਂ 'ਚ ਬਚੀ ਹੋਈ ਹੈ ਵੀ, ਇਹ ਵੀ ਆਪਾਂ ਨੇ ਲੈਸ ਤਾਂ ਆਪਾਂ ਨੇ ਇਸ ਤਰੀਕੇ ਦੇ ਨਾਲ ਇਹ ਵੀ ਗੱਡੀ ਲਈ ਬਣਾਇਆ ਹੈ ਜੀ। ਇਹ ਵੀ ਆਪਾਂ ਗੱਡੀ 'ਚ ਰੱਖਾਂਗੇ, ਇਹਨੂੰ ਆਪਾਂ ਕਿਤੇ ਵੀ ਯੂਜ਼ ਕਰ ਸਕਦੇ ਹਾਂ, ਐਜ਼ ਏ ਛੋਟੇ ਜਿਹੇ ਬੱਚੇ ਲਈ ਵੀ ਯੂਜ਼ ਕਰ ਸਕਦੇ, ਚਾਹੇ ਆਪਣੇ ਕੋਈ ਘਰ ਦੇ ਵਿੱਚ ਕੋਈ ਵੀ ਆਪਣੇ ਜਿਵੇਂ ਵਹੀਕਲ ਹੈ ਉਹਦੇ ਵਿੱਚ ਵੀ ਜ਼ਰੂਰਤ ਪੈਂਦੀ ਹੈ ਜੀ। ਤੇ ਦੋ ਸਿਰਹਾਣੇ ਮੈਂ ਗੱਡੀ ਦੇ ਵਿੱਚ ਰੱਖੇ ਨੇ। ਤੇ ਇਹ ਵਾਲਾ ਵੀ ਸੀਗਾ, ਇਹ ਵਾਲਾ ਹੀ ਬਚਿਆ ਹੋਇਆ ਸੀਗਾ ਪੀਸ, ਇਹਦਾ ਵੀ ਬਣਾਤਾ ਜੀ। ਤੇ ਘਰਾਂ ਦੇ ਵਿੱਚ ਪੋਟੇ ਇੱਧਰ ਉੱਧਰ ਵੇਸਟ ਕਰਨੇ ਨਾਲੋਂ ਇਸ ਤਰੀਕੇ ਦੇ ਨਾਲ ਤੁਸੀਂ ਲੈਸਾਂ ਲਾ ਕੇ ਰੈਡੀ ਕਰ ਸਕਦੇ ਹੋ ਜੀ। ਬਹੁਤ ਸੋਹਣੇ ਲੱਗਦੇ ਨੇ, ਨੈਚੁਰਲੀ ਦੇਖਣ 'ਚ ਬਹੁਤ ਸੋਹਣੇ ਲੱਗਦੇ ਨੇ ਜੀ ਇਹ। ਤੇ ਜੇਕਰ ਤੁਸੀਂ ਮੇਰੀ ਵੀਡੀਓ ਨੂੰ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ। ਜਾਂਦੇ ਜਾਂਦੇ ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਐਦਾਂ ਤੁਸੀਂ ਬੈੱਡ ਤੇ ਵੀ ਸਜਾ ਸਕਦੇ ਹੋ ਜੀ। ਬੈੱਡ ਤੇ ਦੇਖੋ ਕਿੰਨਾ ਸੋਹਣਾ ਲੱਗੇਗਾ ਜੀ ਇਹ। ਤੇ ਇਸ ਤਰੀਕੇ ਦੇ ਨਾਲ ਵੀ ਸੋਹਣੇ ਲੱਗਦੇ ਨੇ ਜੀ। ਕਿੱਦਾਂ ਲੱਗਿਆ ਮੈਨੂੰ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖਿਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ। Thank you.